ਡਾਕਟਰ ਸਰੂਪ ਸਿੰਘ ਤੁਹਾਡੇ ਦਾਦਾ ਜੀ ਸਨ, ਸੇਵਾ ਕੀਤੀ ਪੰਜਾਬੀ ਮਾਂ ਬੋਲੀ ਦੀ। ਕਿੱਥੋਂ ਦੇ ਰਹਿਣ ਵਾਲੇ ਸੀ, ਜਿਹੜਾ ਪਿੱਛਾ ਕੀ ਸੀ ਉਹਨਾਂ ਦਾ?
ਪਾਕਿਸਤਾਨ 47 ਦੀ ਵੰਡ ਤੋਂ ਬਾਅਦ ਉਹ ਇੱਧਰ ਆ ਗਏ ਸੀ। ਆਪਣਾ ਕਿਤਾਬਾਂ ਲਿਖਣ ਦਾ ਬਹੁਤ ਸ਼ੌਂਕ ਸੀ ਅਤੇ ਉਹਨਾਂ ਨੇ 110 ਕਿਤਾਬਾਂ ਲਿਖ ਕੇ ਫ੍ਰੀ ਡਿਸਟਰੀਬਿਊਸ਼ਨ ਕੀਤੀ।
ਕਦੇ ਸੋਚਿਆ ਵੀ ਅਸੀਂ ਵੀ ਬਾਹਰ ਜਾਈਏ?
ਉਹਨਾਂ ਦੇ ਥਰੂ, ਬਾਕੀ ਗੁਰੂ ਮਹਾਰਾਜ ਦੇ ਥਰੂ ਬਹੁਤ ਮੌਕੇ ਮਿਲੇ ਬਾਹਰ ਜਾਣ ਦੇ। ਅਸੀਂ ਹਰ ਦੇਸ਼ਾਂ ਵਿਦੇਸ਼ਾਂ 'ਚ ਗੇੜਾ ਲਾਇਆ, ਯੂਰਪ ਵੀ ਗਏ, ਇੰਗਲੈਂਡ ਵੀ ਗਏ, ਬੈਲਜੀਅਮ ਵੀ ਗਏ। ਉੱਥੇ ਜਾ ਕੇ ਵੀ ਆਪਣੇ ਕਿਤਾਬਾਂ ਦਾ ਲੰਗਰ ਲਾਇਆ।
ਮੂਲ ਮੈਂ ਕਿਤਾਬ ਰਿਲੀਜ਼ ਕੀਤੀ ਹਰਸ਼ ਦੀ।
ਹਾਂਜੀ।
ਕਿੱਦਾਂ ਦਾ ਲੱਗਿਆ ਨੌਜਵਾਨਾਂ ਉਸ ਨਾਲ ਮਿਲ ਕੇ, ਛੋਟੀ ਉਮਰੇ ਵੱਡੀਆਂ ਪੁਲਾਂਘਾਂ?
ਛੋਟੀ ਉਮਰ 'ਚ ਹੀ ਇੰਨਾ ਜ਼ਿਆਦਾ ਸਕਸੈਸਫੁਲ ਜਾ ਰਿਹਾ, ਕਿਸੇ ਗਲਤ ਸੰਗਤ 'ਚ ਨਹੀਂ ਪੈ ਰਿਹਾ। ਅੱਜ ਕੱਲ੍ਹ ਦੇ ਮੁੰਡੇ ਨੌਜਵਾਨ ਨਸ਼ਿਆਂ 'ਚ ਅਤੇ ਹੋਰ ਕੰਮਾਂ 'ਚ ਜ਼ਿਆਦਾ ਰੁਝਾਨ ਦਿੰਦੇ, ਇਸ ਕੰਮ ਵੱਲ ਕੋਈ ਨਹੀਂ ਆਉਂਦਾ, ਕਿਤਾਬ ਕੋਈ ਵੀ ਨਹੀਂ ਲਿਖਦਾ। ਉਹਨੇ ਹਿੰਮਤ ਕੀਤੀ, ਉਹ ਇਸ ਰਾਹ 'ਤੇ ਤੁਰਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰਥ ਸਿੰਘ ਸਨੇਹ। ਤੁਹਾਨੂੰ ਪਤਾ ਕਿ ਦੇਸ਼ ਦੁਨੀਆ ਵੱਖ-ਵੱਖ ਪ੍ਰਕਾਰ ਦੇ ਪ੍ਰੋਗਰਾਮ ਧਾਰਮਿਕ ਸਥਾਨਾਂ ਦੇ ਤੇ ਹੋਰ ਵੀ ਪੰਜਾਬੀ ਕਲਚਰ ਨੂੰ ਲੈ ਕੇ ਕਰਦੀ ਹੈ। ਅਸੀਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਸਾਡਾ ਵਿਰਸਾ ਸਾਡੀ ਪਹਿਚਾਣ। ਅੱਜ ਅਸੀਂ ਉਹ ਮਹਾਨ ਸ਼ਖਸੀਅਤ ਦੀ ਗੱਲ ਕਰਾਂਗੇ, ਡਾਕਟਰ ਸਰੂਪ ਸਿੰਘ ਅਲੱਗ, ਜਿਨ੍ਹਾਂ ਨੇ 110 ਕਿਤਾਬਾਂ ਲਿਖੀਆਂ ਨੇ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਉਹਨਾਂ ਦੀ ਪਰਿਵਾਰ ਦੇ ਵਿੱਚ, ਉਹਨਾਂ ਦੀ ਫੁਲਵਾੜੀ ਦੇ ਵਿੱਚ ਉਹਨਾਂ ਦੇ ਪੋਤਰੇ ਉਦੇ ਸਿੰਘ ਜੀ ਸਾਡੇ ਨਾਲ ਨੇ, ਉਹਨਾਂ ਦਾ ਨਾਲ ਗੱਲਬਾਤ ਕਰਾਂਗੇ। ਉਦੇ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ ਹੋ।
ਪਹਿਲਾਂ ਤਾਂ ਦੇਸ਼ ਦੁਨੀਆ ਦਾ ਬਹੁਤ ਬਹੁਤ ਧੰਨਵਾਦ ਵੀ ਉਹਨਾਂ ਨੇ ਸਾਨੂੰ ਇੱਥੇ ਬੁਲਾਇਆ, ਸਾਨੂੰ ਮੌਕਾ ਦਿੱਤਾ ਅਤੇ ਸਾਡਾ ਸਨਮਾਨ ਵੀ ਕੀਤਾ। ਅਤੇ ਦੂਜੀ ਗੱਲ, ਮੈਂ ਉਹਨਾਂ ਦੇ ਬੇਟੇ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀਆਂ ਚਾਹੁੰਦਾ ਵੀ ਉਹਨਾਂ ਨੇ ਆਪਣੀ ਇੱਕ ਪੁਸਤਕ ਰਿਲੀਜ਼ ਕੀਤੀ ਅੱਜ, ਮੂਲ ਮੈਂ। ਅਤੇ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਕਰਦਾ ਵੀ ਉਹਨੂੰ ਹੋਰ ਬੁਲੰਦ ਕਬਾਲੀ ਬਖਸ਼ਣ, ਵੀ ਉਹ ਹੋਰ ਵਧੀਆ ਰਾਈਟਰ ਬਣੇ, ਉਹ ਹੋਰ ਵਧੀਆ ਕਿਤਾਬਾਂ ਛਾਪੇ। ਅਤੇ ਗੁਰੂ ਮਹਾਰਾਜ ਅੱਗੇ ਇਹੀ ਅਰਦਾਸ ਹੈ ਵੀ ਉਹਨੂੰ ਗੁਰੂ ਮਹਾਰਾਜ ਹੋਰ ਉੱਤੇ ਲੈ ਕੇ ਜਾਣ, ਬੁਲੰਦ ਕਬਾਲੀ ਬਖਸ਼ਣ, ਹੋਰ ਵਧੀਆ ਰਾਈਟਰ ਬਣੇ।
ਗੱਲ ਕਰਦੇ ਹਾਂ ਸਰੂਪ ਸਿੰਘ ਜੀ, ਡਾਕਟਰ ਸਰੂਪ ਸਿੰਘ ਤੁਹਾਡੇ ਦਾਦਾ ਜੀ ਸਨ, ਤੁਸੀਂ ਉਹਨਾਂ ਦੇ ਪੁੱਤ, ਉਹਨਾਂ ਦੀ ਫੁਲਵਾੜੀ ਬਹੁਤ ਵੱਡੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਪੰਜਾਬੀ ਮਾਂ ਬੋਲੀ ਦੀ।
ਹਾਂਜੀ। ਹਾਂਜੀ, ਉਹ ਮੇਰੇ
ਤੇ ਉਹ ਕਿੱਥੋਂ ਦੇ ਰਹਿਣ ਵਾਲੇ ਸੀ, ਜਿਹੜਾ ਪਿੱਛਾ ਕੀ ਸੀ ਉਹਨਾਂ ਦਾ?
ਪਿੱਛੇ ਉਹਨਾਂ ਦਾ ਪਾਕਿਸਤਾਨ ਸੀ। ਪਾਕਿਸਤਾਨ 47 ਦੀ ਵੰਡ ਤੋਂ ਬਾਅਦ ਉਹ ਇੱਧਰ ਆ ਗਏ ਸੀ ਅਤੇ ਆਉਣ ਤੋਂ ਬਾਅਦ ਉਹਨਾਂ ਨੂੰ ਰਾਈਟਰ ਆਪਣਾ ਕਿਤਾਬਾਂ ਲਿਖਣ ਦਾ ਬਹੁਤ ਸ਼ੌਂਕ ਸੀ ਅਤੇ ਉਹਨਾਂ ਨੇ 110 ਕਿਤਾਬਾਂ ਲਿਖ ਕੇ ਫ੍ਰੀ ਡਿਸਟਰੀਬਿਊਸ਼ਨ ਕੀਤੀ, ਸਾਰੇ ਦੇਸ਼ 'ਚ ਵੰਡੀਆਂ, ਬਾਹਰ ਵਿਦੇਸ਼ਾਂ 'ਚ ਵੰਡੀਆਂ ਅਤੇ ਬਹੁਤ ਆਪਣਾ ਲੰਗਰ ਲਾਏ ਅਤੇ ਪੰਜਾਬੀ ਮਾਂ ਬੋਲੀ ਨੂੰ ਬਹੁਤ ਅੱਗੇ ਲੈ ਕੇ ਗਏ।
ਮੈਂ ਦੇਖਿਆ ਵੀ ਤੁਹਾਨੂੰ ਵੀ ਵੇਖੀਦਾ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ ਮੋਬਾਈਲਾਂ 'ਚ ਰੁਚੀ ਹੋਈ ਆ ਜਾਂ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਦੀ ਖਾਤਰ ਇੱਥੋਂ ਪੰਜਾਬ ਛੱਡ ਰਹੀ ਆ, ਆਪਦੀ ਮਾਂ ਬੋਲੀ ਨੂੰ ਭੁੱਲ ਰਹੀ ਹੈ। ਤੁਸੀਂ ਵੀ ਉਹਨਾਂ ਦੇ ਪੋਤਰੇ ਹੋ, ਤੁਸੀਂ ਵੀ ਨੌਜਵਾਨ ਹੋ, ਕਦੇ ਸੋਚਿਆ ਵੀ ਅਸੀਂ ਵੀ ਬਾਹਰ ਜਾਈਏ ਜਾਂ ਅਸੀਂ ਆਪਦੀ ਪੰਜਾਬੀ ਮਾਂ ਬੋਲੀ ਨੂੰ?
ਸਾਨੂੰ ਉਹਨਾਂ ਨੇ ਬਹੁਤ ਗੱਲਾਂ ਸਮਝਾਈਆਂ ਵੀ ਤੁਸੀਂ ਆਪਣੇ ਦੇਸ਼ 'ਚ ਰਹਿ ਕੇ ਦੇਸ਼ ਦੀ ਵੀ ਸੇਵਾ ਕਰਨੀ ਹੈ ਅਤੇ ਮਾਂ ਬੋਲੀ ਦੀ ਵੀ ਸੇਵਾ ਕਰਨੀ ਹੈ। ਅਤੇ ਸਾਨੂੰ ਉਹਨਾਂ ਦੇ ਥਰੂ, ਬਾਕੀ ਗੁਰੂ ਮਹਾਰਾਜ ਦੇ ਥਰੂ ਬਹੁਤ ਮੌਕੇ ਮਿਲੇ ਬਾਹਰ ਜਾਣ ਦੇ। ਅਸੀਂ ਹਰ ਦੇਸ਼ਾਂ ਵਿਦੇਸ਼ਾਂ 'ਚ ਗੇੜਾ ਲਾਇਆ, ਯੂਰਪ ਵੀ ਗਏ, ਇੰਗਲੈਂਡ ਵੀ ਗਏ, ਬੈਲਜੀਅਮ ਵੀ ਗਏ। ਉੱਥੇ ਜਾ ਕੇ ਵੀ ਆਪਣੇ ਕਿਤਾਬਾਂ ਦਾ ਲੰਗਰ ਲਾਇਆ ਅਤੇ ਗੁਰੂ ਮਹਾਰਾਜ ਦਾ ਨਾਮ ਵੀ ਚਮਕਾਇਆ ਅਤੇ ਆਪਣੇ ਦਾਦਾ ਜੀ ਨੂੰ ਵੀ, ਦਾਦਾ ਜੀ ਦਾ ਨਾਮ ਵੀ ਬਹੁਤ ਆਪਣੇ ਵੱਲੋਂ ਕੋਸ਼ਿਸ਼ ਕੀਤੀ ਵੀ ਉਹਨਾਂ ਦਾ ਨਾਮ ਵੱਧ ਤੋਂ ਵੱਧ ਦੁਨੀਆ ਦੇ ਵਿੱਚ ਹੋਵੇ।
ਅੱਜ ਤੁਸੀਂ ਮਹਾਨ ਸ਼ਖਸੀਅਤਾਂ ਨੂੰ ਮਿਲੇ ਕਈਆਂ ਨੂੰ, ਤੇ ਕਿੱਦਾਂ ਦਾ ਲੱਗਿਆ ਜਦੋਂ ਬਾਹਰ ਜਾਂਦੇ ਹੋ, ਕਿੱਦਾਂ ਦਾ ਪਿਆਰ ਮਿਲਦਾ ਵਾ?
ਹਾਂਜੀ। ਅੱਜ ਇੱਥੇ ਆ ਕੇ ਬਹੁਤ ਜਿਹੜੀਆਂ ਸ਼ਖਸੀਅਤਾਂ ਆਈਆਂ ਸੀ, ਉਹਨਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ, ਬਹੁਤ ਪਿਆਰ ਕੀਤਾ ਅਤੇ ਮੇਰੇ ਦਾਦਾ ਜੀ ਨੂੰ ਯਾਦ ਕਰਕੇ ਮੇਰੇ ਦਾਦਾ ਜੀ ਦੇ ਦਰਸ਼ਨ ਮੇਰੇ ਵਿੱਚੋਂ ਕੀਤੇ ਵੀ ਤੁਸੀਂ ਵੀ ਉਹਨਾਂ ਦੇ ਘਰੋਂ ਹੀ ਹੋ, ਉਹੀ ਚੀਜ਼ ਹੋ। ਅਤੇ ਮੇਰੇ ਦਾਦਾ ਜੀ ਜਿੱਥੇ ਵੀ ਹੋਣਗੇ ਅੱਜ ਬਹੁਤ ਮਾਣ ਮਹਿਸੂਸ ਕਰਦੇ ਹੋਣਗੇ ਵੀ ਮੈਂ ਉਹਨਾਂ ਦੀ ਦਿੱਤੀ ਹੋਈ ਸ਼ਿਕਸ਼ਾ ਨੂੰ ਪੂਰੀ ਚੰਗੀ ਤਰ੍ਹਾਂ ਤਾਂ ਨਹੀਂ ਨਿਭਾ ਸਕਦਾ, ਪਰ ਜਿੱਥੇ ਤੱਕ ਮੈਂ ਨਿਭਾ ਸਕਦਾ ਉਸ ਵਧੀਆ ਤੋਂ ਵਧੀਆ ਨਿਭਾਵਾਂਗਾ। ਬਾਕੀ ਸਾਨੂੰ ਹੋਰ ਵੀ ਗੁਰੂ ਮਹਾਰਾਜ ਤੋਂ ਮੌਕਾ ਮਿਲੇ, ਗੁਰੂ ਮਹਾਰਾਜ ਸਾਨੂੰ ਚੜ੍ਹਦੀ ਕਲਾ ਦੇਣ ਵੀ ਅਸੀਂ ਇਸ ਆਪਣੇ ਪੰਜਾਬੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਉੱਪਰ ਲੈ ਕੇ ਜਾ ਸਕੀਏ ਅਤੇ ਕਿਤਾਬਾਂ ਹੋਰ ਛਪਵਾ ਕੇ ਫਰੀ ਡਿਸਟਰੀਬਿਊਸ਼ਨ ਕਰ ਸਕੀਏ।
ਕਦੇ ਤੁਹਾਡੇ ਦਿਲ 'ਚ ਇੱਦਾਂ ਨਹੀਂ ਆਈ ਵੀ ਮੇਰੇ ਦਾਦਾ ਜੀ ਸਨ, ਬਹੁਤ ਵੱਡੇ ਲੇਖਕ ਸਨ, ਉਹਨਾਂ ਨੇ 110 ਕਿਤਾਬਾਂ, 110 ਕਿਤਾਬਾਂ ਬਹੁਤ ਜ਼ਿਆਦਾ ਹੁੰਦੀਆਂ, ਕਦੇ ਲੱਗਿਆ ਹੋਮਾ ਜਿਹਾ ਨਹੀਂ ਆਇਆ ਕਦੇ ਦਿਲ ਦੇ ਵਿੱਚ?
ਨਹੀਂ ਆਇਆ, ਪਰ ਉਹਨਾਂ ਨੇ ਮੈਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਟ੍ਰੇਨਿੰਗ ਦਿੱਤੀ ਸੀਗੀ ਵੀ ਆਪਾਂ ਕਿਸੇ ਵੀ ਚੀਜ਼ ਤੋਂ ਪਿੱਛੇ ਨਹੀਂ ਹਟਣਾ, ਆਪਣਾ ਪੂਰਾ ਜ਼ੋਰ ਲਾ ਕੇ ਉਸ ਕੰਮ ਨੂੰ ਕਰਨਾ। ਅਤੇ ਉਹਨਾਂ ਨੇ ਮੈਨੂੰ ਬਹੁਤ ਵਧੀਆ ਵਧੀਆ ਸਿਖਾਵਾਂ, ਬਹੁਤ ਬਹੁਤ ਵਧੀਆ ਗੱਲਾਂ ਦੱਸੀਆਂ ਅਤੇ ਬਹੁਤ ਅੱਗੇ ਤੱਕ ਲੈ ਕੇ ਗਏ।
ਅੱਜ ਮੈਂ ਮੂਲ ਮੈਂ ਕਿਤਾਬ ਰਿਲੀਜ਼ ਕੀਤੀ ਹਰਸ਼ ਦੀ, ਕਿੱਦਾਂ ਦਾ ਲੱਗਿਆ ਨੌਜਵਾਨਾਂ ਉਸ ਨਾਲ ਮਿਲ ਕੇ, ਛੋਟੀ ਉਮਰੇ ਵੱਡੀਆਂ ਪੁਲਾਂਘਾਂ?
ਹਾਂਜੀ। ਬਹੁਤ ਵਧੀਆ ਲੱਗਿਆ ਜੀ ਵੀ ਉਹ ਆਪਣੀ ਛੋਟੀ ਉਮਰ 'ਚ ਹੀ ਇੰਨਾ ਜ਼ਿਆਦਾ ਸਕਸੈਸਫੁਲ ਜਾ ਰਿਹਾ, ਕਿਸੇ ਗਲਤ ਸੰਗਤ 'ਚ ਨਹੀਂ ਪੈ ਰਿਹਾ। ਅੱਜ ਕੱਲ੍ਹ ਦੇ ਮੁੰਡੇ ਨੌਜਵਾਨ ਨਸ਼ਿਆਂ 'ਚ ਅਤੇ ਹੋਰ ਕੰਮਾਂ 'ਚ ਜ਼ਿਆਦਾ ਰੁਝਾਨ ਦਿੰਦੇ, ਇਸ ਕੰਮ ਵੱਲ ਕੋਈ ਨਹੀਂ ਆਉਂਦਾ, ਕਿਤਾਬ ਕੋਈ ਵੀ ਨਹੀਂ ਲਿਖਦਾ। ਪਰ ਉਹਨੇ ਹਿੰਮਤ ਕੀਤੀ, ਉਹ ਇਸ ਰਾਹ 'ਤੇ ਤੁਰਿਆ ਅਤੇ ਉਹਨੂੰ ਗੁਰੂ ਮਹਾਰਾਜ ਹੋਰ ਤਰੱਕੀਆਂ ਬਖਸ਼ਣ ਵੀ ਉਹਨੇ ਅਜੇ ਇੱਕ ਕੀਤੀ ਹੈ ਅਤੇ ਉਹਦੀਆਂ ਵੀ ਕਈ ਕਿਤਾਬਾਂ ਆਉਣ ਅਤੇ ਉਹ ਦੁਨੀਆ 'ਚ ਕਾਫੀ ਨਾਮ ਹੋਵੇ ਅਤੇ ਆਪਣੇ ਮਾਂ ਪਿਓ ਦਾ ਉਹ ਪੂਰਾ ਵਧੀਆ ਪੁੱਤਰ ਬਣੇ, ਪੂਰਾ ਨਾਮ ਰੌਸ਼ਨ ਕਰੇ ਅਤੇ ਸਭ ਨੂੰ ਉਹਦੇ 'ਤੇ ਮਾਣ ਹੋਵੇ।
ਜਾਂਦੇ ਜਾਂਦੇ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਹੈ ਵੀ ਤੁਸੀਂ ਆਪਣੇ ਇੱਕ ਗੋਲ ਸੈੱਟ ਕਰੋ ਵੀ ਮੈਂ ਕੋਈ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰੋ, ਜਿਵੇਂ ਇਸ ਭਰਾ ਨੇ ਕੀਤਾ, ਅਰਸ਼ਦੀਪ ਨੇ। ਉਹਨੇ ਅੱਜ ਆਪਣੀ ਇੱਕ ਕਿਤਾਬ ਰਿਲੀਜ਼ ਕੀਤੀ, ਤੁਸੀਂ ਵੀ ਉਹਦੀ ਕਿਤਾਬ ਪੜ੍ਹ ਕੇ ਦੇਖੋ ਵੀ ਉਹ ਛੋਟੀ ਉਮਰ 'ਚ ਕਿੱਥੇ ਤੱਕ ਪਹੁੰਚ ਗਿਆ ਅਤੇ ਤੁਸੀਂ ਵੀ ਕੋਸ਼ਿਸ਼ ਕਰੋ ਵੀ ਉੱਥੇ ਤੱਕ ਪਹੁੰਚੋ, ਕੋਈ ਨਵਾਂ ਮੁਕਾਮ ਹਾਸਲ ਕਰੋ ਵੀ ਪੰਜਾਬ ਦਾ ਨਾਮ ਬਣੇ ਅਤੇ ਜਿਹੜੀ ਪੀੜ੍ਹੀ ਗਲਤ ਪਾਸੇ ਜਾ ਰਹੀ ਉਹ ਸਹੀ ਰਾਹ 'ਤੇ ਤੁਰੇ।
ਇਹ ਸੀ ਦੋਸਤੋ ਡਾਕਟਰ ਸਰੂਪ ਸਿੰਘ ਜੀ ਅਲੱਗ ਦੇ ਪੋਤਰੇ ਉਦੇਵੀਰ ਸਿੰਘ। ਤੁਸੀਂ ਦੇਖਦੇ ਰਹੋ ਦੇਸ਼ ਦੁਨੀਆ ਤੇ ਤੁਹਾਨੂੰ ਵੱਖ-ਵੱਖ ਮੁੱਦਿਆਂ ਤੇ, ਵੱਖ-ਵੱਖ ਧਾਰਮਿਕ ਸਥਾਨਾਂ ਦੇ ਤੇ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਂਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ ਤੀਰਥ ਸਿੰਘ ਸਨੇਰ ਨੂੰ, ਤੁਸੀਂ ਦੇਖਦੇ ਰਹੋ ਦੇਸ਼ ਦੁਨੀਆ। ਸਤਿ ਸ਼੍ਰੀ ਅਕਾਲ।